ਛੋਟੇ ਸ਼ਹਿ- ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜਿੱਥੇ Punjab ਭਰ ਦੇ ਗੁਰਦੁਆਰੇ ਹੋਣ ਜਾਂ ਫਿਰ ਧਾਰਮਿਕ ਸੰਸਥਾਵਾਂ ਹੋਣ, ਉਹਨਾਂ ਦੇ ਵਿੱਚ ਸਿਮਰਨ ਕੀਤਾ ਜਾ ਰਿਹਾ, ਪਰ ਉੱਥੇ ਹੀ Punjab ਦੇ ਵਿੱਚ ਥਾਂ ਥਾਂ ਤੇ ਲੰਗਰ ਵੀ ਲਗਾਏ ਜਾ ਰਹੇ ਨੇ। ਇਸੇ ਤਹਿਤ ਸੰਗਰੂਰ ਦੀ ਉਪਲੀ ਰੋਡ ਐਵਰਗ੍ਰੀਨ ਇਨਕਲੇਵ ਕਲੋਨੀ ਵਾਸੀਆਂ ਦੇ ਵੱਲੋਂ ਜਿੱਥੇ ਬ੍ਰੈਡ ਪਕੌੜੇ ਤੇ ਚਾਹ ਦਾ ਲੰਗਰ ਲਗਾਇਆ ਗਿਆ। ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜੋ ਕਲੋਨੀ ਵਾਸੀ ਨੇ ਉਹ ਇੱਥੇ ਮੌਜੂਦ ਨੇ। ਉਹਨਾਂ ਦੇ ਨਾਲ ਗੱਲ ਕਰਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਵੀ ਜੋ ਅ, ਲੰਗਰ ਲਗਾਇਆ ਗਿਆ ਉਹ ਕੀ ਹਰ ਸਾਲ ਲਗਾਇਆ ਜਾਂਦਾ ਜਾਂ ਫਿਰ ਨਹੀਂ। ਅ, ਕੀ ਨਾਮ ਹੈ ਸਰ?
ਅਮਰਦੀਪ ਸਿੰਘ ਜੀ। ਅ, ਅਸੀਂ ਅ, ਕਲੋਨੀ ਨਿਵਾਸੀ ਐਵਰਗ੍ਰੀਨ ਕਲੋਨੀ, ਉਪਲੀ ਰੋਡ, ਸੰਗਰੂਰ, ਹਰ ਸਾਲ ਦੀ ਤਰ੍ਹਾਂ ਅ, ਇਸ ਵਾਰ ਵੀ ਅ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਇਹ ਸਾਲਾਨਾ ਲੰਗਰ ਜੋ ਚਲਾਇਆ ਗਿਆ, ਇਹ ਅੱਜ ਬ੍ਰੈਡ ਪਕੌੜਿਆਂ ਤੇ ਚਾਹ ਦਾ ਲੰਗਰ ਹੈ, ਸੁਬਾਹ ਤੋਂ ਵਰਤ ਰਿਹਾ ਤੇ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਤੇ ਅਸੀਂ ਵੀ ਸਾਰੇ ਕਲੋਨੀ ਨਿਵਾਸੀ ਰਲ ਮਿਲ ਕੇ ਇਸ ਦੇ ਵਿੱਚ ਸੇਵਾ ਨਿਭਾ ਰਹੇ ਹਾਂ ਤੇ ਅਰਦਾਸ ਕਰ ਰਹੇ ਹਾਂ, ਜੋ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਸਾਡੇ ਦੇਸ਼ ਲਈ, ਸਾਡੇ ਕੌਮ ਲਈ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਨੂੰ ਅਸੀਂ ਯਾਦ ਰੱਖੀਏ ਤੇ ਉਹਨਾਂ ਨੂੰ ਲੱਖ ਲੱਖ ਵਾਰ ਸਜਦਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੋ ਛੋਟੇ ਸਾਹਿਬਜ਼ਾਦਿਆਂ ਨੇ ਕੌਮ ਦੇ ਲਈ, ਦੇਸ਼ ਦੇ ਲਈ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਸਜਦਾ ਕਰਦੇ ਹੋਏ, ਉਹਨਾਂ ਨੂੰ ਯਾਦ ਕਰਦੇ ਹੋਏ, ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਲੰਗਰ ਲਗਾਇਆ ਜਾਂਦਾ। ਕੀ ਨਾਮ ਹੈ ਜੀ?
ਹਰਪਾਲ ਕੌਰ।
ਹਰਪਾਲ ਕੌਰ, ਕਿਸ ਤਰ੍ਹਾਂ ਵੇਖਦੇ ਹੋ ਅ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਆਖਿਆ ਜਾ ਰਿਹਾ ਕਿ ਹਰ ਵਾਰ ਲੰਗਰ ਲਗਾਇਆ ਜਾਂਦਾ?
ਹਾਂਜੀ, ਅਸੀਂ ਹਰ ਵਾਰ ਇੱਥੇ ਲੰਗਰ ਲਗਾਉਂਦੇ ਹਾਂ। ਸਾਰੀ ਕਲੋਨੀ ਵਾਸੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ ਜੀ। ਇਹਦੇ ਵਾਸਤੇ ਚਾਹ ਤੇ ਪਕੌੜਿਆਂ ਦਾ ਲੰਗਰ ਹਰ ਸਾਲ ਲਾਉਂਦੇ ਹਾਂ।
ਅ, ਜੀ ਬਿਲਕੁਲ, ਚਾਹ ਤੇ ਪਕੌੜਿਆਂ ਦਾ ਹਰ ਸਾਲ ਲੰਗਰ ਲਗਾਇਆ ਜਾਂਦਾ। ਹੋਰ ਵੀ ਇੱਥੇ ਸ਼ਰਧਾਲੂ ਖੜੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਜਤਿੰਦਰ ਕੌਰ, ਅ, ਕਲੋਨੀ ਵੱਲੋਂ ਹਰ ਸਾਲ ਲੰਗਰ ਲਗਾਇਆ ਜਾਂਦਾ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਕੀ ਬੋਲਣਾ ਚਾਹੁੰਦੇ?
ਅਸੀਂ ਬੋਲਿਆ, ਅਸੀਂ ਹਰ ਸਾਲ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਲੰਗਰ ਲਗਾਉਂਦੇ ਹਾਂ, ਬ੍ਰੈਡ ਪਕੌੜੇ, ਚਾਹ ਦਾ। ਉਹਨਾਂ ਦੀ ਯਾਦਦਾਸ਼ਤ ਬਣਾਈ ਰੱਖਣ ਵਾਸਤੇ ਸਾਨੂੰ ਸ- ਕਲੋਨੀ ਦਾ, ਸਾਰੇ ਭੈਣ ਭਾਈਆਂ ਦਾ ਸਹਿਯੋਗ ਜ਼ਰੂਰੀ ਹੈ।